ਆਹ ਸੁਣੋ ਜਥੇਦਾਰ ਜੀ ਸਾਡੇ ਕੀ ਕਹਿ ਰਹੇ, ਸਾਡੇ ਆਗੂ ਜਿਨ੍ਹਾਂ ਸਾਨੂੰ ਮਾਰਗਦਰਸ਼ਕ ਨੇ।
ਵੱਧ ਤੋਂ ਵੱਧ ਤਿੰਨ ਤੇ ਉਹਦੇ ਉੱਪਰ ਜਿੰਨੇ ਮਰਜ਼ੀ ਹੋਣ, ਦੋਵਾਂ ਤੇ ਵੀ ਨਹੀਂ।
ਇਹ ਪਤਾ ਕੀ ਕਹਿੰਦਾ? ਕਹਿੰਦਾ ਜਵਾਕ ਤਿੰਨ ਤੋਂ ਵੱਧ ਜਪੋ, ਅੜਕਣਾ ਨਹੀਂ, ਰੁਕਣਾ ਨਹੀਂ। ਦੱਸੋ, ਅੰਧਾ ਆਗੂ ਜੇ ਥੀਐ ਸਭ ਸਾਥ ਮਾਵੈ, ਉਹ ਸਾਰੇ ਕਾਸੇ ਨੂੰ ਲੈ ਕੇ ਡੁੱਬ ਜਾਂਦਾ ਜਦੋਂ ਅਸੀਂ ਅੰਨ੍ਹੇ ਨੂੰ ਆਗੂ ਮੰਨ ਲਾਂਗੇ। ਅੰਨ੍ਹੇ ਨੂੰ ਬੱਸ ਫੜਾ ਦਿਓ, ਤੁਹਾਨੂੰ ਲਿਜਾਏਗਾ ਨਹੀਂ ਕਿਤੇ, ਫੇਲ ਹੋ ਜੂ ਸਫ਼ਰ ਤੁਹਾਡਾ। ਹੁਣ ਦੱਸੋ, ਜਿਹਨੂੰ ਕਿਸੇ ਬੱਚੇ ਨੇ, ਕਿਸੇ ਨੌਜਵਾਨ ਨੇ, ਕਿਸੇ ਕੋਈ ਨਾ ਕੋਈ ਤਾਂ ਸਿਰ ਜਾਗਦਾ ਮਿਲ ਹੀ ਸਕਦਾ ਨਾ ਇਹਨਾਂ ਨੂੰ। ਜੇ ਸਵਾਲ ਕਰਤਾ ਵੀ ਜਥੇਦਾਰ ਜੀ ਸਾਨੂੰ ਇੱਕ ਗੱਲ ਦੱਸੋ, ਕੀ ਮਹਿਤਾ ਕਾਲੂ ਦੇ ਘਰ ਬਾਬਾ ਨਾਨਕ ਜੰਮ ਕੇ ਹਿੰਦੂ ਬਣ ਗਿਆ? ਉਹਨੇ ਆਪਣੇ ਪਿਓ ਦੀ ਗੱਲ ਨਹੀਂ ਮੰਨੀ, ਉਹ ਹਿੰਦੂ ਨਹੀਂ ਬਣਿਆ। ਕੀ ਬਾਬੇ ਨਾਨਕ ਦੇ ਘਰ ਜੰਮੇ ਦੋਵੇਂ ਪੁੱਤਰ ਸਿੱਖ ਬਣ ਗਏ? ਨਹੀਂ ਬਣੇ। ਸਿੱਖੀ ਕੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ। ਜਿਹੜਾ ਗੁਰੂ ਨਾਨਕ ਦੀ ਵਿਚਾਰਧਾਰਾ ਲਏਗਾ ਉਹਨੇ ਸਿੱਖ ਬਣਨਾ। ਜੇ ਵਿਚਾਰਧਾਰਾ ਤਾਂ ਨਾਗਪੁਰ ਦੀ ਆ, ਚਾਹੇ ਗਾਤਰੇ ਚਾਰ ਚਾਰ ਆ, ਦਮਾਲੇ ਵਾਲੇ ਹੁਣ ਜਲੂਸ ਨਹੀਂ ਕੱਢੀ ਜਾਂਦੇ। ਜੰਮ ਕੇ ਤੁਸੀਂ ਨਾਗਪੁਰੀ ਫੌਜਾਂ ਤਿਆਰ ਕਰਨੀਆਂ ਚਾਹੁੰਦੇ ਹੋ, ਨਸ਼ੇੜੀ ਤਿਆਰ ਕਰਨੇ ਚਾਹੁੰਦੇ ਹੋ, ਰੈਲੀਆਂ ਦੀਆਂ ਰੌਣਕਾਂ ਬਣਾਉਣ ਵਾਲੇ ਚਾਹੁੰਦੇ ਹੋ, ਗਾਲਾਂ ਕੱਢਣ ਇੱਕ ਦੂਜੇ ਨੂੰ ਮਾਰਨ, ਗੈਂਗਸਟਰ ਪੈਦਾ ਕਰਨੇ ਚਾਹੁੰਦੇ ਹੋ। ਕੀ ਤੁਹਾਡੀ ਡਿਮਾ ਸਿੱਖ ਦਾ ਸਿੱਖ ਬਾਬੇ ਨਾਨਕ ਨੇ ਕਿੱਥੋਂ ਪੈਦਾ ਕੀਤੇ? ਬਾਬੇ ਨਾਨਕ ਨੇ ਲੋਕਾਂ ਨੂੰ ਸਮਝਾ ਕੇ ਸਿੱਖਿਆ ਨਾਲ ਸਿੱਖ ਬਣਾਇਆ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਵਾਸ ਨਾ ਪਰਿਆ। ਜਿਨ੍ਹਾਂ ਨੇ ਬਾਬੇ ਨਾਨਕ ਨੂੰ ਸੁਣ ਕੇ ਵੇਖ ਲਿਆ ਨਾ, ਉਹ ਸਿੱਖ ਬਣੂਗਾ। ਪਰ ਅਸੀਂ ਸੁਣਾਉਂਦੇ ਨਹੀਂ ਬਾਬਾ ਨਾਨਕ ਤਾਂ ਅਸੀਂ ਤਾਂ ਹੋਰ ਹੀ ਨਹੀਂ, ਤਾਂ ਤਾਂ ਲਟਰਮ ਪਟਰਮ ਸਾਡੇ ਵਿਹੜੇ ਸੁੱਟਿਆ ਹੋਇਆ। ਜੇ ਤੁਹਾਨੂੰ ਇਹ ਸਵਾਲ ਕਰਤਾ ਵੀ ਦਾਤੂ ਦਾਸੂ ਸਿੱਖ ਨਹੀਂ ਬਣੇ, ਤੀਜੇ ਪਾਤਸ਼ਾਹ ਦੇ ਦੋਹਤੇ ਨੇ ਪਿਰਥੀ ਚੰਦ, ਤੀਜੇ ਪਾਤਸ਼ਾਹ ਦਾ ਦੋਹਤਾ, ਚੌਥੇ ਪਾਤਸ਼ਾਹ ਦਾ ਪੁੱਤਰ, ਪੰਜਵੇਂ ਪਾਤਸ਼ਾਹ ਦਾ ਭਾਈ, ਛੇਵੇਂ ਪਾਤਸ਼ਾਹ ਦਾ ਤਾਇਆ ਸਿੱਖ ਨਹੀਂ ਬਣਿਆ। ਹਕੂਮਤ ਨਾਲ ਰਲ ਕੇ ਸ਼ਹੀਦ ਕਰਾਉਣ ਚ ਹੱਥ ਹੈ ਗੁਰੂ ਅਰਜਨ ਪਾਤਸ਼ਾਹ ਨੂੰ ਆਪਣੇ ਭਾਈ। ਸਿੱਖਾਂ ਹੀ ਬਣ ਜਾਂਦਾ। ਇਹ ਕੋਈ ਨਾਦਰਸ਼ਾਹੀ ਫਰਮਾਨ ਥੋੜ੍ਹਾ ਵੀ ਇਹ ਔਰੰਗੇ ਵਾਲੀ ਨੀਤੀ ਆ ਵੀ ਨਹੀਂ ਮੈਂ ਤੇਰਾ ਗਾਟਾ ਲਾਊਂ ਸਿੱਖ ਬਣ। ਸਿੱਖੀ ਦਾ ਸੰਬੰਧ ਗੁਰੂ ਨਾਨਕ ਦੀ ਗੁਰਬਾਣੀ ਦੀ ਵਿਚਾਰ ਨਾਲ ਹੈ। ਜਿਹਦੇ ਕੋਲੇ ਗੁਰਬਾਣੀ ਦੀ ਵਿਚਾਰ ਨਹੀਂ, ਉਹ ਕਿਹੋ ਜਿਹਾ ਵੀ ਸਰੂਪ ਧਾਰੀ ਬੈਠਾ। ਬਾਬੇ ਨੇ ਕਲੀਅਰ ਕੀਤਾ, ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਜਿੱਦੇ ਗੁਰਬਾਣੀ ਆ ਗਈ ਨਾ ਸਾਹਮਣੇ ਜਥੇਦਾਰੋ, ਥੋੜ੍ਹੀਆਂ ਵੱਡੀਆਂ ਗੱਡੀਆਂ ਚੋਂ ਭੱਜਣਾ ਔਖਾ ਹੋ।
ਸਾਰੀਆਂ ਦਾੜ੍ਹੀਆਂ ਸੱਚੀਆਂ ਨਹੀਂ, ਜਿਹੜੀਆਂ ਮੁਰਦਿਆਂ ਤੇ, ਪੱਥਰਾਂ ਤੇ, ਕਬਰਾਂ ਤੇ, ਸਮਾਧਾਂ ਤੇ ਬਿਆਨ ਦਿੰਦੀਆਂ ਫਿਰਦੀਆਂ, ਪਖੰਡਾਂ ਦੇ ਅੱਡਿਆਂ ਤੇ ਬਿਆਨ ਦਿੰਦੀਆਂ, ਉਹ ਦਾੜ੍ਹੀਆਂ ਗੁਰੂ ਨੂੰ ਪ੍ਰਵਾਨ ਨਹੀਂ ਜਿਹਦੇ ਅੱਗੇ ਖੜ੍ਹ ਕੇ ਤੁਸੀਂ ਅਰਦਾਸ ਕਰ ਰਹੇ ਹੁੰਦੇ ਹੋ। ਕਰ ਲਓ ਗੁਰੂ ਦਾ ਭੈ, ਮੁਸ਼ਕਲ ਹੋ।